ਦੇਖੋ ਜੀ, ਇਹ ਇੱਕ 1993 ਦਾ ਫੇਕ ਐਨਕਾਊਂਟਰ ਦਾ ਮਾਮਲਾ ਸੀ, ਜਿਹੜਾ ਦੋ ਪੁਲਿਸ ਵਾਲੇ ਨੌਜਵਾਨਾਂ ਨੂੰ ਪੁਲਿਸ ਵੱਲੋਂ ਹੀ ਚੁੱਕ ਕੇ ਜਿਹੜਾ ਉਹ ਮਾਰ ਦਿੱਤਾ ਗਿਆ ਸੀ ਤੇ ਉਹਨਾਂ ਨੂੰ 18/4/1993 ਨੂੰ ਇੱਕ ਪਿੰਡ ਖੇਲੇ ਦਾ ਸੁਖਵਿੰਦਰ ਸਿੰਘ ਨਾਂ ਦਾ ਕਾਂਸਟੇਬਲ ਸੀ ਤੇ ਦੂਸਰਾ ਹੈਗਾ ਸੀ ਸੁਰਮੁਖ ਸਿੰਘ ਪਿੰਡ ਮੁੱਛਲ ਦਾ, ਜਿਹਨੂੰ ਥਾਣਾ ਬਿਆਸ ਦੀਆਂ ਦੋ ਵੱਖ-ਵੱਖ ਪੁਲਿਸ ਪਾਰਟੀਆਂ ਨੇ 18/4/1993 ਨੂੰ ਉਹਨਾਂ ਦੇ ਘਰਾਂ ਤੋਂ ਚੱਕਿਆ ਤੇ 22/4/1993 ਨੂੰ ਜਿਹੜਾ ਥਾਣਾ ਲੋਪੋਕੀ ਪੁਲਿਸ ਨੇ ਉਹਨਾਂ ਦਾ ਝੂਠਾ ਫੇਕ ਐਨਕਾਊਂਟਰ ਬਣਾ ਕੇ ਉਹਨਾਂ ਨੂੰ ਜਿਹੜਾ ਮਾਰ ਦਿੱਤਾ ਗਿਆ। ਇਹਦੇ ਵਿੱਚ ਜਿਹੜਾ ਸੁਖਵਿੰਦਰ ਸਿੰਘ ਸੀ, ਉਹਨੂੰ ਰਾਮ ਲੁਭਾਇਆ ਜਿਹੜਾ SHO ਥਾਣਾ PS Beas ਦਾ ਸੀ, ਉਹਨੇ ਚੁੱਕਿਆ ਸੀ ਤੇ ਜਿਹੜਾ ਉਸ ਟਾਈਮ SI Paramjit Singh ਜਿਹੜਾ ਸੁਰਮੁਖ ਸਿੰਘ ਨੂੰ ਚੁੱਕ ਕੇ ਲੈ ਕੇ ਆਇਆ ਸੀ, ਕਿਉਂਕਿ ਰਾਮ ਲੁਭਾਏ ਦੀ ਟਰਾਇਲ ਦੌਰਾਨ ਜਿਹੜੀ ਆ ਡੈਥ ਹੋ ਚੁੱਕੀ ਆ ਤੇ ਜਿਹੜਾ ਪਰਮਜੀਤ ਸਿੰਘ ਨੂੰ 364 ਦੇ ਵਿੱਚ ਤੇ 343 ਦੇ ਵਿੱਚ ਜਿਹੜਾ ਅੱਜ 10 ਸਾਲ ਦੀ ਸਜ਼ਾ ਤੇ 50,000 ਰੁਪਈਆ ਦਾ ਜੁਰਮਾਨਾ ਕੀਤਾ ਗਿਆ। ਤੇ ਜਿਹੜਾ 302 ਦੇ ਵਿੱਚ ਜਿਹੜਾ ਕੋਰਟ ਨੇ ਉਹ ਬੰਦੇ ਜਿਨ੍ਹਾਂ ਨੇ ਉਹਨਾਂ ਦਾ ਫੇਕ ਐਨਕਾਊਂਟਰ ਬਣਾਇਆ ਸੀ, ਉਹਨਾਂ ਨੂੰ ਸਬੂਤਾਂ ਦੀ ਘਾਟ ਦੇ ਕਾਰਨ ਜਿਹੜਾ ਉਹ ਬਰੀ ਕਰ ਦਿੱਤਾ, ਧਰਮ ਸਿੰਘ ਨੂੰ, ਕਸ਼ਮੀਰ ਸਿੰਘ ਨੂੰ ਤੇ ਦਰਬਾਰਾ ਸਿੰਘ ਨੂੰ। ਉਹ ਤਿੰਨ ਅਕਿਊਜ਼ਡ ਜਿਹੜੇ ਆ ਉਹ ਕੋਰਟ ਵੱਲੋਂ ਬਰੀ ਕਰ ਦਿੱਤੇ ਗਏ ਆ।
ਪਰ ਇਹਦੇ ਵਿੱਚ 302 ਦੇ ਵਿੱਚ ਵੀ ਇਹਨਾਂ ਦੇ ਵਿੱਚ ਪਰਮਜੀਤ ਵੀ ਬਰੀ ਆ।
ਵੇਖੋ, ਪਰਮਜੀਤ ਅਬਡਕਸ਼ਨ ਦੇ ਵਿੱਚ ਸੀ, ਉਹ ਉਹਨਾਂ ਸੁਰਮੁਖ ਸਿੰਘ ਨੂੰ ਘਰੋਂ ਲੈ ਕੇ ਆਇਆ ਸੀ। ਅੱਗੇ ਜਿਹੜਾ ਉਹਦਾ ਐਨਕਾਊਂਟਰ ਬਣਾਇਆ ਸੀ, ਉਹ ਥਾਣਾ ਲੋਪੋਕੇ ਦੀ ਪੁਲਿਸ ਦੇ ਜਿਹੜਾ SHO ਧਰਮ ਸਿੰਘ ਸੀ, ਉਸ ਪੁਲਿਸ ਪਾਰਟੀ ਵੱਲੋਂ ਬਣਾਇਆ ਗਿਆ ਸੀ, ਪਰ ਕੋਰਟ ਨੇ ਉਹਨੂੰ ਕੰਸੀਡਰ ਨਹੀਂ ਕੀਤਾ ਤੇ ਉਹ 302 ਦੇ ਵਿੱਚ ਉਹਨਾਂ ਤਿੰਨ ਜਿਹੜੇ ਮੁਲਜ਼ਮ ਸੀ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ। ਅਸੀਂ ਉਹ ਜਿਹੜੀ ਜੱਜਮੈਂਟ ਆਉਂਦੀ ਆ ਉਸ ਤੋਂ ਵੇਖ ਕੇ ਜਿਹੜੇ ਅੱਗੇ ਹਾਈ ਕੋਰਟ ਦਾ ਰੁਖ ਕਰਾਂਗੇ।
ਵਕੀਲ ਸਾਹਿਬ, ਇੱਕ ਗੱਲ ਕਲੀਅਰ ਕਰ ਦਿਓ, ਇਸ ਤਰ੍ਹਾਂ 1 ਸਾਲ ਦੀ ਸਜ਼ਾ, 50,000 ਰੁਪਏ ਜੁਰਮਾਨਾ ਵੀ, ਇੱਕ 10 ਸਾਲ ਦੀ ਸਜ਼ਾ, ਉਹ ਕਲੀਅਰ ਕਰੋ।
ਵੇਖੋ, ਜਿਹੜਾ 364 ਦੇ ਵਿੱਚ ਜਿਹੜੀ 10 ਸਾਲ ਸਜ਼ਾ ਵਾ, 343 ਦੇ ਵਿੱਚ 1 ਸਾਲ ਸਜ਼ਾ ਵਾ ਤੇ 50,000 ਰੁਪਏ ਜਿਹੜਾ ਜੁਰਮਾਨਾ, ਉਹ ਦੋਵਾਂ ਸਜ਼ਾ ਜਿਹੜੀਆਂ ਇਕੱਠੀਆਂ ਚੱਲਣੀਆਂ, ਉਹ ਸਜ਼ਾ 10 ਸਾਲ ਹੀ ਗਿਣੀ ਜਾਣੀ ਆ, ਕਿਉਂਕਿ 343 ਦੇ ਵਿੱਚ ਜਿਹੜੀਆਂ ਉਹ ਇਕੱਠੀ 1 ਸਾਲ ਸਜ਼ਾ ਵਾ, ਉਹ ਇਕੱਠੀਆਂ ਚੱਲਣੀਆਂ।
344 ਕੀ ਹੁੰਦੀ ਸਰ?
ਜਿਹੜਾ 3 ਦਿਨ ਤੋਂ ਵੱਧ ਕਿਸੇ ਬੰਦੇ ਨੂੰ ਗੈਰ ਕਾਨੂੰਨੀ ਹਿਰਾਸਤ ਦੇ ਵਿੱਚ ਰੱਖਣਾ, ਉਹਦੇ ਵਿੱਚ 343 ਦੇ ਵਿੱਚ ਜਿਹੜੀ ਆ ਪਰਮਜੀਤ ਸਿੰਘ ਜਿਹੜਾ ਸਾਬਕਾ SP ਆ, ਉਹਨੂੰ 1 ਸਾਲ ਦੀ ਸਜ਼ਾ ਤੇ 364 ਕਿਸੇ ਬੰਦੇ ਨੂੰ ਅਗਵਾ ਕਰਕੇ ਲਾਪਤਾ ਕਰ ਦੇਣਾ, ਉਹਦੇ ਵਿੱਚ ਉਹਨੂੰ 10 ਸਾਲ ਦੀ ਜਿਹੜੀ ਆ ਸਜ਼ਾ ਤੇ 50,000 ਰੁਪਏ ਜੁਰਮਾਨਾ ਕੀਤਾ ਗਿਆ।
ਦੂਜੇ ਕੇਸ ਜਿਹੜਾ ਬਰੀ ਹੋਏ, ਉਹ ਕਿਹੜਾ ਕੇਸ ਹੈਗਾ, ਦੱਸੋ ਜਿਹੜਾ ਥਾਣਾ?
ਦੂਸਰਾ ਕੇਸ ਪਿੰਡ ਗਲਾਲੀਪੁਰ ਦਾ ਕਰਨਵੀਰ ਸਿੰਘ, ਜਿਹੜਾ 1992 ਦੇ ਵਿੱਚ ਉਸ ਨੂੰ ਜ਼ਮੀਨ ਵਾਹੁੰਦੇ ਨੂੰ ਥਾਣਾ, ਸੌਰੀ, ਪੁਲਿਸ ਪੋਸਟ ਸਹਿਬਾਜਪੁਰ ਦਾ ਜਿਹੜਾ ASI ਗੁਰਨਾਮ ਸਿੰਘ ਸੀ, ਉਹਦੇ ਵੱਲੋਂ ਚੱਕ ਕੇ ਲਿਆਂਦਾ ਗਿਆ ਸੀ, ਪਰ ਉਹ ਜਿਹੜਾ ਮਾਨਯੋਗ ਅਦਾਲਤ ਨੇ ਆ ਉਸ ਕੇਸ ਦੇ ਵਿੱਚ ਗੁਰਨਾਮ ਸਿੰਘ ਨੂੰ ਬਰੀ ਕਰ ਦਿੱਤਾ ਵਾ, ਪਰ ਉਹ ਵੀ ਜਿਹੜੀ ਜੱਜਮੈਂਟ ਆਉਂਦੀ ਆ ਤੇ ਉਹਨੂੰ ਅਸੀਂ ਪੜ੍ਹ ਕੇ ਤੇ ਉਹਦੇ ਵਿੱਚ ਵੀ ਆਪਾਂ ਅਪੀਲ ਦੇ ਵਿੱਚ ਜਾਵਾਂਗੇ।
ਠੀਕ ਹੈ,
ਇਹ ਸਰ
ਮ੍ਰਿਤਕ ਦਾ ਕੀ ਨਾਂ ਸੀ?
ਠੀਕ ਹੈ।
ਮ੍ਰਿਤਕ ਦਾ
ਲਾਪਤਾ ਹੋਇਆ ਸੀ ਜਾਂ ਚੱਕ ਕੇ
ਉਹ
ਨਾਂ ਕੀ ਸੀ
ਲੈ ਗਏ?
ਠੀਕ ਆ, ਉਹ ਬੱਸ ਆ ਗਈ ਸੀ ਕਹਿੰਦਾ।
ਪਿੰਡ ਦੇ?
ਪਿੰਡ ਗਲਾਲੀਪੁਰ ਦਾ ਹੀ ਜਿਹੜਾ ਕਰਨਵੀਰ ਸਿੰਘ ਤੇ ਇਹਨਾਂ ਦਾ ਪਿੰਡ ਮੁੱਛਲ ਤੇ ਪਿੰਡ ਖੇਲਾ ਸਿੰਘ।